ਆਪਾਂ ਸ਼ਹਿਰ ਦੇ ਵਿੱਚ ਖੜੇ ਰਹੇ ਹਾਂ, ਮੋਹਾਲੀ ਦੇ ਸੈਂਟਰ ਦੇ ਵਿੱਚ ਪਾਰਕ ਜਿਹੜਾ ਹੈਗਾ ਏਰੀਆ, ਉੱਥੇ ਵਧੀਆ ਸਹਿਯੋਗ ਮਿਲਿਆ। ਆਪਾਂ ਇੱਥੇ ਦੇਖਿਆ ਕਿ ਕਾਫੀ ਲੋਕਾਂ ਨੇ ਜਿਹੜਾ ਹੈਗਾ ਵੋਲੰਟਰੀਲੀ ਅੱਛਾ ਕੰਮ ਕੀਤਾ, ਲਾਈਟਸ ਵਗੈਰਾ ਆਫ ਕੀਤੀ। ਹਾਲਾਂਕਿ ਅਸੀਂ ਆਬਜ਼ਰਵ ਕਰ ਰਹੇ ਸੀਗੇ ਕਿ ਰੋਡ ਤੇ ਥੋੜ੍ਹੀ ਬਹੁਤ ਮੂਵਮੈਂਟ ਸੀਗੀ ਵਹੀਕਲਸ ਦੀ। ਸੋ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜਿਹੜਾ ਬਲੈਕ ਆਊਟ ਹੈਗਾ ਉਹਨੂੰ ਟੋਟਲੀ ਕੀਤਾ ਜਾਵੇ, ਕਿਉਂਕਿ ਵੋਲੰਟਰੀ ਐਕਸਰਸਾਈਜ਼ ਸੀਗੀ, ਅਸੀਂ ਕਿਸੇ ਨੂੰ ਫੋਰਸ ਨਹੀਂ ਕੀਤਾ। ਅਸੀਂ ਲੋਕਾਂ ਨੂੰ ਐਨਕਰੇਜ ਕੀਤਾ, ਉਹਨਾਂ ਨੂੰ ਜਾਗਰੂਕ ਕੀਤਾ। ਸੋ ਇਸ ਤਰੀਕੇ ਦੀ ਜਿਹੜੀ ਐਕਸਰਸਾਈਜ਼ਸ ਹੁੰਦੀ ਹੈ, ਇਹ ਭਵਿੱਖ ਦੇ ਵਿੱਚ ਵੀ ਜਿਹੜੀ ਆਪਾਂ ਕਰਦੇ ਰਵਾਂਗੇ, ਤਾਂ ਕਿ ਇੱਕ ਲੋਕਾਂ ਨੂੰ ਜਿਹੜਾ ਹੈਗਾ ਉਹ ਇਹ ਜਾਗਰੂਕਤਾ ਜਿਹੜੀ ਹੈਗੀ ਹੈ, ਉਹ ਉਹਨਾਂ ਦੇ ਵਿੱਚ ਆਉਂਦੀ ਰਹੇ ਤੇ ਹਰ ਵਾਰ ਜਦੋਂ ਆਪਾਂ ਇਸ ਤਰੀਕੇ ਦੀ ਕੋਈ ਐਕਸਰਸਾਈਜ਼ ਕਰਦੇ ਹਾਂ, ਸੋ ਲਾਸਟ ਟਾਈਮ ਤੋਂ ਇੰਪਰੂਵਮੈਂਟ ਦੇਖਣ ਨੂੰ ਸਮਝਦਾ ਕੋਈ ਪੈਨਿਕ ਵਾਲੀ ਗੱਲ ਹੈਗੀ। ਲੋਕੀ ਆਪਣੇ ਬਹੁਤ ਸਮਝਦਾਰ ਹੈਗੇ, ਅੱਜ ਕੱਲ੍ਹ ਹਰ ਜਣਾ ਟੈਕ ਸਾਵੀ ਹੈਗਾ, ਨੈਟ ਤੇ ਚੀਜ਼ਾਂ ਦੇਖਦਾ ਰਹਿੰਦਾ। ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਵੀ ਤੁਸੀਂ ਇੰਟਰਨੈਟ ਤੇ ਮੋਬਾਈਲ ਤੇ ਚੀਜ਼ ਦੇਖ ਰਹੇ ਹੋ, ਉਹ ਕਿਸੇ ਆਥੈਂਟੀਕੇਟਡ ਪਲੇਟਫਾਰਮ ਦੀ ਹੋਵੇ, ਹੈ ਨਾ। ਉਹ ਕਿਸੇ ਵੀ ਫੇਕ ਨਿਊਜ਼ ਵਗੈਰਾ ਹੈਗੀ ਹੈ ਜਿਹੜੇ ਇਸ ਤਰੀਕੇ ਦੇ, ਹੋ ਸਕਦਾ ਹੈ ਕਿ ਬਾਹਰ ਦੇ ਕੋਈ ਇਸ ਤਰੀਕੇ ਦੇ ਪ੍ਰਯਾਸ ਦੂਜੇ ਚੈਨਲਸ ਵੀ ਕਰ ਸਕਦੇ ਹੈ ਕਿ ਕੋਈ ਫੇਕ ਨਿਊਜ਼ ਸਪਰੈਡ ਕਰੀਏ ਜਾਂ ਕਿ ਸ਼ਰਾਰਤੀ ਅਨਸਰ ਵੀ ਕਰ ਸਕਦੇ ਹੈ, ਉਸ ਤੋਂ ਬਚਿਆ ਜਾਵੇ।